ਗੁੱਸੇ ਦੇ ਵਿੱਚ ਜਦੋਂ ਪਿਤਾ ਜੀ ਨੇ ਆਖਣਾ ਕੀਤੇ ਤੇ ਭਾਈ ਬਾਲਾ ਉਸ ਵੇਲੇ ਆਖਦਾ ਹੈ, ਕਹਿੰਦਾ ਇਹਦੇ 'ਚ ਮੇਰਾ ਕੋਈ ਕਸੂਰ ਨਹੀਂ। ਮੈਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਨਾਲ ਰਹਿ ਕਰਕੇ ਆਪਣਾ ਜਨਮ ਸਫਲਾ ਕਰਨ ਵਾਸਤੇ ਉਹਨਾਂ ਦੇ ਨਾਲ ਮੈਂ ਰਿਹਾ। ਮੈਂ ਤੇ ਚਾਹੁੰਦਾ ਮੇਰੀ ਕਲਿਆਣ ਹੋ ਜਾਵੇ। ਮੈਂ ਤੇ ਆਪਣੇ ਘਰ ਛੱਡਿਆ, ਮੈਂ ਆਪਣੀ ਕਮਾਈ ਛੱਡੀ, ਮੈਨੂੰ ਕੀ ਲੋੜ ਹੈ ਮਾਇਆ ਦੀ? ਮੈਨੂੰ ਮਾਇਆ ਦੀ ਚਾਹਨਾ ਨਹੀਂ ਹੈ। ਜੇਕਰ ਤੁਹਾਨੂੰ ਮੇਰੇ ਉੱਤੇ ਸ਼ੱਕ ਹੈ, ਮੇਰੀ ਗੱਲ ਤੇ ਭਰੋਸਾ ਨਹੀਂ, ਤੇ ਜਾ ਕੇ ਆਪਣੇ ਧੀ ਜਵਾਈ ਨੂੰ ਪੁੱਛ ਸਕਦੇ। ਕਿੰਨੇ ਸਾਲ ਹੋ ਗਏ ਮੈਨੂੰ ਆਪਣਾ ਘਰ ਛੱਡ ਕੇ ਗਏ ਨੂੰ, ਤੁਸੀਂ ਮੈਨੂੰ ਆਖਦੇ ਹੋ, ਮੈਨੂੰ ਝੂਠਾ ਠਹਿਰਾਉਂਦੇ ਹੋ। ਪਿਤਾ ਜੀ ਇਸ ਤਰ੍ਹਾਂ ਭਾਈ ਬਾਲੇ ਦੇ ਨਾਲ ਲੜ ਕਰਕੇ ਕਹਿੰਦੇ ਆਪਣੇ ਘਰ ਵਾਪਸ ਚਲੇ ਗਏ। ਹੁਣ ਕੁਛ ਕੁ ਦਿਨ ਜਦੋਂ ਲੰਘੇ ਤੇ ਇੱਧਰ ਭਾਈ ਮਰਦਾਨਾ ਆਪਣੇ ਘਰ ਆਉਂਦਾ। ਜਦੋਂ ਭਾਈ ਮਰਦਾਨਾ ਜੀ ਘਰ ਆਏ ਤੇ ਭਾਈ ਮਰਦਾਨੇ ਨੂੰ ਉਸ ਵੇਲੇ ਪਿਤਾ ਜੀਆਂ ਨੇ ਆਪਣੇ